ਹੋਏ ਆ ਸ਼ੰਭੂ ਬੈਰੀਅਰ ਤੇ ਇਸ ਟਾਈਮ ਆਪਣੇ ਨਾਲ ਭਾਰਤੀ ਕਿਸਾਨ ਪੰਜਾਬ ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ ਤੇ ਉਹ ਆਪਣੇ ਨਾਲ ਗੱਲਬਾਤ ਕਰਨਗੇ। ਪ੍ਰਧਾਨ ਸਾਹਿਬ, ਇਹੋ ਜੀ ਕੀ ਸਮੱਸਿਆ ਆਈ ਕਿ ਜਦੋਂ ਆਪਾਂ 2 ਸਾਲ ਪਹਿਲਾਂ ਧਰਨੇ ਤੇ ਬੈਠੇ ਸੀ ਤੇ ਉਦੋਂ ਆਪਾਂ ਨੂੰ ਜਾਣਾ ਪੈ ਗਿਆ ਤੇ ਹੁਣ ਦੁਬਾਰਾ ਵਾਪਸ ਆਉਣਾ ਪੈ ਗਿਆ?
ਮੈਂ ਸੂਰਜ ਭਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਜ਼ਿਲ੍ਹਾ ਫਰੀਦਕੋਟ। ਜਿਹੜਾ ਤੁਹਾਡਾ ਸਵਾਲ ਆ ਵੀ 2 ਸਾਲ ਪਹਿਲਾਂ ਉੱਠੇ ਸੀ ਕਿਉਂ ਤੇ ਅੱਜ ਜਾਣਾ ਕਿਉਂ ਪੈ ਗਿਆ, ਪਹਿਲਾਂ ਤੇ ਇਸ ਗੱਲ ਦਾ ਜਵਾਬ ਇਹ ਆ ਵੀ 2.25 ਸਾਲ ਹੋ ਗਏ ਆ, ਅਸੀਂ ਉੱਠੇ ਨਹੀਂ ਸੀ। ਅਸੀਂ ਘੋਲ ਖਤਮ ਨਹੀਂ ਕੀਤਾ ਸੀ, ਘੋਲ ਮੁਲਤਵੀ ਕੀਤਾ ਸੀ। ਮੁਲਤਵੀ ਇਸ ਬਿਨਾ ਤੇ ਕੀਤਾ ਸੀ, ਇਹਨਾਂ ਨੇ ਸਾਡੀਆਂ ਮੰਗਾਂ ਬਾਰੇ ਸਾਨੂੰ ਰਿਟਨ 'ਚ ਦਿੱਤਾ ਸੀ ਤੇ ਵਿਸ਼ਵਾਸ ਦਵਾਤਾ ਵੀ ਆਹ ਮੰਗਾਂ ਤੁਹਾਡੀਆਂ ਮੰਨ ਲਈਆਂ, ਇਹਨੂੰ ਲਾਗੂ ਕਰ ਦਿਆਂਗੇ। ਇਹਨਾਂ ਨੇ 2 ਸਾਲ, 2.25 ਸਾਲ ਹੋ ਗਏ ਆ, ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ। ਇਸ ਕਰਕੇ ਸਾਨੂੰ ਇਹ ਮੰਗਾਂ ਮਨਾਉਣ ਲਈ ਦੁਬਾਰਾ, ਮੰਨੀਆਂ ਮੰਗਾਂ ਲਾਗੂ ਕਰਾਉਣ ਲਈ ਦੁਬਾਰਾ ਇਸ ਸੰਘਰਸ਼ ਦੇ ਰਾਹ ਪੈਣਾ ਪਿਆ।
ਤੇ ਜਿਹੜਾ ਕਿ ਇਹ ਆਪਣਾ ਸੰਘਰਸ਼ ਕਿੰਨਾ ਕੁ ਲੰਮਾ ਜਾ ਸਕਦਾ ਹੈਗਾ?
ਇਹ ਸੰਘਰਸ਼ ਸਾਡੇ ਵੱਲੋਂ ਸ਼ੁਰੂ ਨਹੀਂ ਕੀਤਾ ਗਿਆ, ਕਰਵਾਇਆ ਗਿਆ। ਜਿਵੇਂ ਸਾਨੂੰ ਇਹਨਾਂ ਨੇ ਮਜਬੂਰ ਕੀਤਾ, ਕਿਉਂਕਿ ਲੋਕਾਂ ਦੀ ਮੰਗ ਸੀ ਇਹਨੂੰ ਲਾਗੂ ਕਰਾਓ, ਇਹ ਕਰ ਨਹੀਂ ਰਹੇ ਸੀ। ਕਿੰਨਾ ਲੰਬਾ ਹੋਊਗਾ ਇਹ ਦੱਸਣਗੇ। ਅਸੀਂ ਤਾਂ ਅੱਜ ਵੀ ਤਿਆਰ ਹਾਂ, ਗੱਲਬਾਤ ਕਰਕੇ ਸਾਡੀਆਂ ਮੰਗਾਂ ਦਾ ਐਲਾਨ ਕਰ ਤੇ ਕੱਲ੍ਹ ਵਾਪਸ ਜਾਵਾਂਗੇ। ਪਰ ਜੇ ਨਾ ਹੋਇਆ, ਜਿੰਨਾ ਸਮਾਂ ਇਹ ਕਹਿਣਗੇ, ਅਸੀਂ ਲੰਮਾ ਸਮਾਂ ਬਹਿ ਕੇ ਰਾਸ਼ਨ ਪਾਣੀ ਲੈ ਕੇ ਆਏ, 6-6 ਮਹੀਨੇ ਸਮਾਨ ਬੰਨ੍ਹਿਆ। ਸਾਡੀਆਂ ਟਰਾਲੀਆਂ 'ਚ ਰਹਿਣ ਦਾ ਸਮਾਨ, ਉੱਠਣ ਬਹਿਣ ਦਾ ਸਮਾਨ, ਖਾਣ ਪੀਣ ਦਾ, ਬਿਸਤਰੇ, ਮੰਜੇ, ਆਪਦੇ ਭਾਂਡੇ ਲੈ ਕੇ ਆਏ ਆ। ਜਿੰਨਾ ਚਿਰ ਇਹ ਕਹਿਣਗੇ, ਓਨਾ ਚਿਰ ਲਗਾਤਾਰ ਬੈਠਾਂਗੇ। ਤੇ ਅਸੀਂ ਇਹ ਸੰਘਰਸ਼ ਤੋਂ ਸਿੱਖਿਆ ਹੋਇਆ ਕਿ ਅੱਜ ਦੇ ਸਮੇਂ ਦੀ ਮੰਗ ਆ, ਲੰਬੇ ਘੋਲ ਲੜਨੇ ਪੈਣਗੇ, ਫਿਰ ਜਾ ਕੇ ਸਰਕਾਰ ਨੂੰ ਮਨਾਇਆ ਜਾ ਸਕਦਾ।
ਇਹੋ ਜਿਹਾ ਕੀ ਕਾਰਨ ਵੀ ਜਿਹੜੀ ਕਿਸਾਨਾਂ ਦੀ ਮੰਗ ਸਰਕਾਰ ਪੂਰੀ ਨਹੀਂ ਕਰਦੀ? ਸਾਰੇ ਕਹਿੰਦੇ ਵੀ ਕਿਸਾਨ ਤੇ ਜਵਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਤੇ ਜੇ ਦੇਸ਼ ਦੀ ਰੀੜ੍ਹ ਦੀ ਹੱਡੀ ਨੂੰ ਹੀ ਦਬਾਇਆ ਜਾਏਗਾ, ਡਾਂਗਾਂ ਮਾਰੀਆਂ ਜਾਣਗੀਆਂ, ਸੋਟੇ ਮਾਰੇ ਜਾਣਗੇ, ਉਹ ਦੇਸ਼ ਕਿਵੇਂ ਤਰੱਕੀ ਕਰ ਸਕਦਾ?
ਸਵਾਲ ਤੁਹਾਡਾ ਬਹੁਤ ਵਧੀਆ, ਬਿਲਕੁਲ ਠੀਕ ਆ। ਪਰ ਕੀ ਹੋ ਰਿਹਾ? ਕਿਸਾਨਾਂ ਦੀ ਮੰਗ ਹੈਗੀ ਆ, ਜਵਾਨੀ ਦੀ ਮੰਗ ਹੈਗੀ ਆ, ਨਸਲਾਂ ਦਾ ਸਵਾਲ ਆ, ਫਸਲਾਂ ਦਾ ਸਵਾਲ ਆ। ਪਰ ਕੀ ਹੋ ਰਿਹਾ? ਇੱਥੇ ਕਾਰਪੋਰੇਟ ਜਗਤ ਨੂੰ ਰਜਾਇਆ ਜਾ ਰਿਹਾ। ਕਿਸਾਨਾਂ ਨੂੰ ਨਹੀਂ, ਮਜ਼ਦੂਰਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਔਰਤਾਂ ਨੂੰ ਵੀ, ਰੇਹੜੀ ਵਾਲਿਆਂ ਨੂੰ, ਫੜ੍ਹੀ ਵਾਲਿਆਂ ਨੂੰ, ਸਾਰੇ ਕਿਰਤੀ ਲੋਕਾਂ ਨੂੰ, ਉਹਨਾਂ ਨੂੰ ਦਬਾਇਆ ਜਾ ਰਿਹਾ ਤੇ ਉਹਦੀ ਲੁੱਟ ਕਰਕੇ ਕਾਰਪੋਰੇਟ ਜਗਤ ਦੀ ਝੋਲੀ ਭਰੀ ਜਾ ਰਹੀ ਆ। ਸਮੁੱਚੇ ਦੇਸ਼ ਦਾ ਸਰਮਾਇਆ ਜੋ ਕੁਛ ਵੀ ਸਰਕਾਰੀ ਸੀ, ਜਿੱਥੇ ਵੀ ਵੈਲਫੇਅਰ ਲੱਗ ਗਿਆ, ਉਹ ਕਹਿੰਦੇ ਅਸੀਂ ਕੱਟ ਕੇ ਇੱਥੋਂ ਦੇ ਲੁਟੇਰਿਆਂ ਦੇ ਹੱਥ ਫੜਾਉਣਾ। ਇਸ ਵਾਸਤੇ ਸਰਕਾਰ ਇਸ ਗੱਲ ਤੇ ਲੱਗੀ ਹੋਈ ਆ। ਪਰ ਇਤਿਹਾਸ ਗਵਾਹ, ਅਸੀਂ ਸਾਡਾ ਮਹਾਨ ਰਹਿਬਰ ਪਹਿਲੇ ਪਾਤਸ਼ਾਹ ਬਾਬੇ ਨਾਨਕ ਨੇ ਬੇਸ਼ੱਕ ਜਨੇਊ ਦੇ ਹੱਕ 'ਚ ਨਹੀਂ ਸੀ, ਪਰ ਜਦੋਂ ਲੋੜ ਪਈ ਆ ਜਨੇਊ ਦੀ ਖਾਤਰ ਸੀਸ ਲਾਤਾ ਸੀ। ਸਾਡਾ ਮਹਾਨ ਰਹਿਬਰ ਪਹਿਲੇ ਪਾਤਸ਼ਾਹ ਬਾਬਾ ਨਾਨਕ ਇਸ ਗੱਲ ਤੇ ਤੁਰ ਪਿਆ ਸੀ ਕਿ ਨਾਬਰੀ ਜ਼ਰੂਰੀ ਆ। ਉਹਨਾਂ ਨੇ ਪੜ੍ਹਨ ਵੇਲੇ ਲਾ ਲਓ, ਚਾਹੇ ਜਨੇਊ ਪਾਉਣ ਵੇਲੇ ਲਾ ਲਓ, ਤੇ ਚਾਹੇ ਜ਼ਾਬਰਾਂ ਨੂੰ ਬਾਬਰ ਕਹਿਣ ਵੇਲੇ ਲਾ ਲਓ, ਬਾਬਰਾਂ ਨੂੰ ਜ਼ਾਬਰ ਕਹਿਤਾ ਸੀ, ਉਦੋਂ ਤੋਂ ਲਾ ਲਓ। ਅਸੀਂ ਉਸ ਇਤਿਹਾਸ ਦੇ ਜਾਣੂ ਆ, ਅਸੀਂ ਉਸ ਇਤਿਹਾਸ ਦੇ ਵਿਰਸੇ ਆ। ਸਾਡਾ ਇਤਿਹਾਸ ਦੱਸਦਾ ਕਿ ਲੜੇ ਬਿਨਾਂ, ਘੋਲ ਕੀਤੇ ਬਿਨਾਂ, ਜਥੇਬੰਦੀ ਬਿਨਾਂ, ਲੋਕ ਤਾਕਤ ਬਿਨਾਂ ਕੋਈ ਮੰਗ ਮਨਾਈ ਨਹੀਂ ਜਾ ਸਕਦੀ। ਤੇ ਅਸੀਂ ਮਨਾਉਂਦੇ ਆਏ ਆ ਤੇ ਮੰਨਦੇ ਆਏ ਆ।
ਔਰ ਦੂਜਾ ਨੰਬਰ ਇਹ ਆ ਵੀ ਜਿਹੜੇ ਬਾਰਡਰ ਬਣਾ ਦਿੱਤੇ ਆ, ਐਵੇਂ ਦੇ ਬਾਰਡਰ ਜਿਵੇਂ ਪੰਜਾਬ ਨੂੰ ਫੇਰ ਤੋਂ ਵੰਡਿਆ ਗਿਆ, ਪੰਜਾਬ ਨੂੰ ਪਤਾ ਨਹੀਂ ਕਿਉਂ ਅਹਿਸਾਸ ਕਰਾਇਆ ਜਾਂਦਾ ਹੈ। ਓਨੀ ਸੁਰੱਖਿਆ ਜ਼ਿਆਦੀ ਆਪਣੇ ਪਾਕਿਸਤਾਨ ਵਾਲੇ ਬਾਰਡਰ ਤੇ, ਚੀਨ ਵਾਲੇ ਬਾਰਡਰ ਤੇ ਨਹੀਂ ਹੈਗੀ, ਜਿੰਨੀ ਜ਼ਿਆਦੀ ਇੱਥੇ ਪੰਜਾਬ ਦੇ ਜਾਂ ਹਰਿਆਣੇ ਦੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਵਾਸਤੇ ਜੱਦੋ-ਜਹਿਦ ਕੀਤਾ ਜਾਂਦਾ ਸਰਕਾਰ ਨਾਲ। ਇਹੋ ਜਿਹਾ ਵਤੀਰਾ ਕਿਉਂ ਕੀਤਾ ਜਾਂਦਾ?
ਤੁਹਾਡੀ ਗੱਲ ਠੀਕ ਆ, ਪਰ ਇੱਥੇ ਇਕੱਲੇ ਪੰਜਾਬ ਦਾ ਸਵਾਲ ਨਹੀਂ, ਇੱਥੇ ਬਿਹਾਰ ਦਾ, ਯੂਪੀ ਦਾ, ਕੇਰਲਾ ਦਾ, ਮਨੀਪੁਰ ਦਾ, ਮੱਧ ਪ੍ਰਦੇਸ਼ ਦਾ, ਸਾਰੇ ਸੂਬਿਆਂ ਦਾ ਸਵਾਲ ਆ। ਪਰ ਕਿਉਂ? ਕਿਉਂਕਿ ਏਕਾਧਿਕਾਰ ਵੱਲ ਵਧ ਰਿਹਾ ਇੱਥੋਂ ਦਾ ਪ੍ਰਸ਼ਾਸਨ। ਇਹਨਾਂ ਦੀ ਕੋਸ਼ਿਸ਼ ਆ ਵੀ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਗੋਤ ਦੇ ਨਾਂ ਤੇ, ਇਲਾਕੇ ਦੇ ਨਾਂ ਤੇ ਵੰਡ ਕੇ ਆਪਦੀ ਸਰਦਾਰੀ ਕਾਇਮ ਰੱਖੀ ਜਾਵੇ। ਪਰ ਜਦੋਂ ਲੋਕ ਉੱਠਦੇ ਆ, ਉਹ ਸਾਰੇ ਲੋਕ ਇਕੱਠੇ ਹੁੰਦੇ ਆ, ਉਹ ਧਰਮ ਨੂੰ ਛੱਡ ਦਿੰਦੇ ਆ, ਜਾਤਾਂ ਨੂੰ ਛੱਡ ਦਿੰਦੇ ਆ, ਗੋਤਾਂ ਨੂੰ ਛੱਡ ਦਿੰਦੇ ਆ, ਉਹ ਕਿਰਤੀ ਹੋ ਕੇ ਲੜਦੇ ਆ। ਉਹ ਲੁਟੇਰੀ ਜਮਾਤ ਦੇ ਸਾਹਮਣੇ, ਲੁੱਟਣ ਵਾਲਿਆਂ ਦੇ ਸਾਹਮਣੇ ਲੁਟੇਰੀ ਜਮਾਤ ਦੇ ਵਿਰੋਧ ਖੜ੍ਹਦੇ ਆ ਤੇ ਸਦਾ ਲੋਕ ਜਿੱਤਦੇ ਆਏ ਆ। ਸਾਡਾ ਇਤਿਹਾਸ ਗਵਾਹ। ਸਾਨੂੰ ਸਿੱਖਿਆ ਮਿਲੀ ਆ ਸਾਡੇ ਮਹਾਨ ਮਰੇ ਗੁਰੂਆਂ ਤੋਂ, ਜਿਨ੍ਹਾਂ ਨੇ ਸਭ ਕੁਝ ਲਾਤਾ, ਕੱਲੇ ਕੱਲੇ ਰਹਿ ਪਏ, ਪਰ ਸੀਸ ਦਿੱਤਾ, ਸਿਦਕ ਨਹੀਂ ਡੋਲਿਆ। ਅਸੀਂ ਆਹ ਸਾਰੇ ਲੋਕ, ਆਹ ਕਿਰਤੀ ਲੋਕ, ਉਹਨਾਂ ਦੀ ਪੈਦਾਇਸ਼ ਆ, ਉਹਨਾਂ ਦੇ ਵਾਰਸ ਆ। ਜਿੰਨਾ ਚਿਰ ਸਾਡੀਆਂ ਇਹ ਮੰਗਾਂ ਮੰਨਦੇ ਨਹੀਂ, ਜੇ ਅਸੀਂ ਜਿੱਤਦੇ ਨਹੀਂ, ਓਨਾ ਚਿਰ ਸਾਡੇ ਲੋਕ ਲੜਦੇ ਰਹਿਣਗੇ। ਸਮਾਂ ਕਿੰਨਾ ਵੀ ਲੱਗ ਸਕਦਾ।
ਇੱਕ ਪ੍ਰਧਾਨ ਸਾਹਿਬ, ਕਿਸਾਨਾਂ ਤੇ ਇਲਜ਼ਾਮ ਲਾਇਆ ਜਾਂਦਾ ਹੈ ਕਿ ਅੱਜ ਤੋਂ 2-2.5 ਸਾਲ ਪਹਿਲਾਂ ਜਿਹੜਾ Kisan aandolan ਹੋਇਆ ਸੀਗਾ, ਉਹਦੇ ਵਿੱਚ ਕਿਸਾਨਾਂ ਦੇ ਉੱਤੇ ਜਿਹੜਾ ਮੀਡੀਆ ਹੈ, ਵਿਕਾਊ ਮੀਡੀਆ ਹੈ, ਉਹ ਦੋਸ਼ ਲਾਉਂਦਾ। ਇੱਕ ਤਾਂ ਇਹ ਹੁੱਲੜਬਾਜ਼ੀ ਪੈਦਾ ਕਰਦੇ ਆ, ਦੂਜਾ ਇਹਨਾਂ ਦੇ ਉਦੋਂ ਜਿਹੜਾ ਇਹਨਾਂ ਨੂੰ ਫੰਡ ਇਕੱਠੇ ਹੋਏ ਸੀ, ਪੈਸੇ ਇਕੱਠੇ ਹੋਏ ਸੀ, ਉਹਨਾਂ ਦੇ ਖਤਮ ਹੋ ਗਏ, ਦੁਬਾਰਾ ਫਿਰ ਤਾਂ ਆਏ ਨੇ।
ਹੁੱਲੜਬਾਜ਼ ਅਸੀਂ ਨਹੀਂ, ਹੁੱਲੜਬਾਜ਼ ਕਿਸਾਨ ਨਹੀਂ, ਹੁੱਲੜਬਾਜ਼ ਤੁਹਾਡਾ ਕਿਰਤੀ ਨਹੀਂ, ਹੁੱਲੜਬਾਜ਼ ਕਾਮਾ ਨਹੀਂ। ਤੁਸੀਂ ਕੱਲ੍ਹ ਦੇ ਇੱਥੇ ਦੇਖ ਲਓ, ਦੂਰ ਦੀ ਛੱਡੋ, ਇਹਨਾਂ ਨੇ ਗੋਲੀਆਂ ਚਲਾਈਆਂ, ਬੰਬ ਚਲਾਏ ਆ, ਡਾਂਗਾਂ ਚਲਾਈਆਂ, ਹਰ ਥਾਂ ਕਰ ਰਹੇ ਆ। ਸਾਡੇ ਲੋਕ ਸ਼ਾਂਤ ਬੈਠੇ ਆ। ਅਸੀਂ ਚਾਹੁੰਦੇ ਸੀ ਵੀ ਟੇਬਲ ਟਾਕ ਤੇ 2 ਦਿਨ ਮੀਟਿੰਗਾਂ ਵੀ ਹੋਈਆਂ, ਸਾਨੂੰ ਕੁਛ ਨਹੀਂ ਨਿਬੜਿਆ। ਪਰ ਇਹ ਸਾਨੂੰ ਪਤਾ, ਲੜਿਆਂ ਬਿਨਾਂ ਗੁਜ਼ਾਰਾ ਨਹੀਂ, ਸੰਘਰਸ਼ਾਂ ਬਿਨਾਂ ਸਹਾਰਾ ਨਹੀਂ। ਅਸੀਂ ਲੜਦੇ ਰਹਾਂਗੇ, ਜਿੰਨਾ ਚਿਰ ਲੋਕਾਂ ਦੀਆਂ ਮੰਗਾਂ ਮਨਾਈਆਂ ਨਹੀਂ ਜਾ ਸਕਦੀਆਂ, ਓਨਾ ਚਿਰ ਸਾਡਾ ਇਹ ਘੋਲ ਜਾਰੀ ਰਹੂਗਾ। ਤੇ ਇਹਨਾਂ ਲੋਕਾਂ ਦੇ ਸਿਰ ਤੇ ਹੀ ਅਸੀਂ ਘੋਲ ਪਹਿਲਾਂ ਜਿੱਤਿਆ, ਇਹਨਾਂ ਲੋਕਾਂ ਦੇ ਸਿਰ ਤੇ ਘੋਲ ਹੁਣ ਵੀ ਜਿੱਤ ਕੇ ਜਾਵਾਂਗੇ। ਏਕਤਾ ਜ਼ਿੰਦਾਬਾਦ।
ਜ਼ਿੰਦਾਬਾਦ। ਤੇ ਆਪਣਾ ਵੀ ਹੁਣ ਜਿਹੜਾ ਟੂਰ ਹੈ, ਇਹ ਸਾਊਥ ਦੇ ਵਿੱਚ ਜਾਵਾਂਗੇ, ਆਪਾਂ ਵੀ ਕਿਸਾਨਾਂ ਬਾਰੇ ਹੀ ਗੱਲਬਾਤ ਕਰਾਂਗੇ, ਉਹਨਾਂ ਲੋਕਾਂ ਨੂੰ ਵੀ ਪੁੱਛਾਂਗੇ ਵੀ ਤੁਸੀਂ ਕਿਸਾਨਾਂ ਬਾਰੇ ਕੀ ਸੋਚਦੇ ਹੋ। ਆਪਣੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ।